ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਉਂਝ ਤਾਂ ਡਾਕਟਰ ਮਨਮੋਹਨ ਸਿੰਘ ਜੋ ਨੇ ਜਿਉਂਦੇ ਜੀ ਹੀ ਭਾਰਤ ਰਤਨ ਜਿਹੜਾ ਸਨਮਾਨ ਹੈ ਉਸਦੇ ਹੱਕਦਾਰ ਸੀ, ਪਰ ਹੁਣ ਦੀ ਜੇ ਆਪਾਂ ਗੱਲ ਕਰ ਲਈਏ, ਹੁਣ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਵੀ ਰਾਜਘਾਟ ਤੇ ਨਾ ਕਰਕੇ ਨਿਗਮ ਬੋਧ ਘਾਟ ਵਿਖੇ ਕੀਤਾ ਗਿਆ, ਜਿਹੜਾ ਕਿ ਹੁਣ ਵੱਡਾ ਸਿਆਸੀ ਮੁੱਦਾ ਬਣਦਾ ਜ਼ਰੂਰ ਨਜ਼ਰ ਆ ਰਿਹਾ ਹੈ। ਇਸ ਦੇ ਪਿੱਛੇ ਕਾਰਨ ਤੁਸੀਂ ਕਿਵੇਂ ਦੇਖਦੇ ਹੋ? ਰਾਜਨੀਤਿਕ ਤੌਰ ਤੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਵਿਰੋਧੀ ਧਿਰ ਦੀਆਂ, ਉਹ ਵੀ ਕਾਫੀ ਨਾਰਾਜ਼ ਨਜ਼ਰ ਆ ਰਹੀਆਂ ਸਭ ਨੂੰ ਵੇਖਦਿਆਂ ਹੋਇਆਂ। ਹੁਣ ਇਸ ਸਭ ਨੂੰ ਲੈ ਕੇ ਆਖਿਰ ਸੁਨੇਹਾ ਕੀ ਜਾਏਗਾ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਆਪਣੇ ਆਪ ਦੇ ਵਿੱਚ ਇਹ ਇੱਕ ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ, ਪਹਿਲੇ ਸਿੱਖ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਉਹਨਾਂ ਦਾ ਅੰਤਿਮ ਸੰਸਕਾਰ ਰਾਜਘਾਟ ਵਿਖੇ ਕਿਉਂ ਨਹੀਂ ਕੀਤਾ ਗਿਆ, ਜਿੱਥੇ ਦੇਸ਼ ਦੇ ਜ਼ਿਆਦਾਤਰ ਪ੍ਰਧਾਨ ਮੰਤਰੀਆਂ ਦਾ, ਲਗਭਗ ਸਾਰੇ, ਇੱਕ ਅੱਧਾ ਕੋਈ ਅਪਵਾਦ ਛੱਡ ਕੇ ਲਗਭਗ ਸਾਰੇ ਪ੍ਰਧਾਨ ਮੰਤਰੀਆਂ ਦਾ ਅੰਤਿਮ ਸੰਸਕਾਰ ਉੱਥੇ ਕੀਤਾ ਗਿਆ। ਸਵਾਲ ਇਹ ਹੈ, ਜਦੋਂ ਮੰਗ ਵੀ ਹੋ ਰਹੀ ਸੀ, congress ਪਾਰਟੀ ਚਾਹੁੰਦੀ ਸੀ ਕਿ ਡਾਕਟਰ ਮਨਮੋਹਨ ਸਿੰਘ ਹੋਣਾਂ ਦਾ ਅੰਤਿਮ ਸੰਸਕਾਰ ਰਾਜਘਾਟ ਵਿਖੇ ਕੀਤਾ ਜਾਵੇ ਤੇ ਉੱਥੇ ਉਹਨਾਂ ਦੀ ਯਾਦਗਾਰ ਵੀ ਬਣੇ। ਕੁਝ ਸਾਲ ਪਹਿਲਾਂ ਸਾਡੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੁਨੀਆ ਤੋਂ ਗਏ ਸੀ। ਉਹਨਾਂ ਦਾ ਅੰਤਿਮ ਸੰਸਕਾਰ ਰਾਜਘਾਟ ਵਿਖੇ ਕੀਤਾ ਗਿਆ ਤੇ ਉੱਥੇ ਉਹਨਾਂ ਦੀ ਇੱਕ ਸਮਾਰਕ ਜਾਂ ਯਾਦਗਾਰ ਵੀ ਬਣਿਆ। ਉਸੇ ਤਰ੍ਹਾਂ ਦੀ ਮੰਗ ਲਗਭਗ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਲਈ ਸੀ, ਪਰ ਕਿਤੇ ਨਾ ਕਿਤੇ ਭਾਰਤ ਦੀ ਸਰਕਾਰ ਨੇ ਇਹ ਫੈਸਲਾ ਨਹੀਂ ਕੀਤਾ। ਹੁਣ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਡਾਕਟਰ ਮਨਮੋਹਨ ਸਿੰਘ ਵਾਰੀ ਕਿਹੜਾ ਅੜਿੱਕਾ ਪਿਆ, ਕਿਹੜੀ ਨੀਤੀ ਰੁਕਾਵਟ ਬਣੀ ਇੱਕ ਅਜਿਹੇ ਪ੍ਰਧਾਨ ਮੰਤਰੀ ਲਈ ਜਿਹਨੇ ਮੁਲਕ ਦੀ ਆਰਥਿਕਤਾ ਨੂੰ ਐਡਾ ਵੱਡਾ ਕਰਤਾ ਕਿ ਅੱਜ ਅਸੀਂ ਆਤਮ ਨਿਰਭਰ ਹਾਂ। ਇੱਕ ਵਿਅਕਤੀ ਜਿਹਦੀਆਂ ਆਰਥਿਕ ਨੀਤੀਆਂ ਨੇ ਭਾਰਤ ਨੂੰ ਅੱਜ ਉਸ ਥਾਂ ਤੇ ਖੜ੍ਹਾ ਕਰਤਾ ਜਿੱਥੇ ਅਸੀਂ ਦੁਨੀਆ ਦੇ ਨਾਲ ਮੁਕਾਬਲੇ 'ਚ ਹਾਂ। ਇੱਕ ਅਜਿਹਾ ਵਿਅਕਤੀ ਜਿਹਨੇ ਕਦੀ ਵੀ ਰਾਜਨੀਤਿਕ ਤੌਰ ਤੇ ਪੱਖਪਾਤ ਨਹੀਂ ਕੀਤਾ, ਅਜਿਹਾ ਵਿਅਕਤੀ ਜਿਹੜਾ ਸ਼ੁੱਧ ਰੂਪ ਦੇ ਵਿੱਚ ਭਾਵੇਂ ਸਿੱਖ ਭਾਈਚਾਰੇ ਨਾਲ ਸੰਬੰਧਿਤ ਸੀ ਡਾਕਟਰ ਮਨਮੋਹਨ ਸਿੰਘ, ਪਰ ਭਾਰਤ ਦੇ ਸੰਵਿਧਾਨ ਦੇ ਨਜ਼ਰੀਏ ਤੋਂ ਇੱਕ ਸੈਕੂਲਰ ਵਿਅਕਤਿਤਵ ਸੀ। ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਸੱਚੇ ਸਿੱਖ ਆਗੂ ਦੇ ਤੌਰ ਤੇ ਡਾਕਟਰ ਮਨਮੋਹਨ ਸਿੰਘ ਨੂੰ ਯਾਦ ਕੀਤਾ ਜਾਂਦਾ ਹੈ। ਹੁਣ ਮੈਨੂੰ ਇਹ ਲੱਗਦਾ ਹੈ ਕਿ ਇਸ ਮੁੱਦੇ ਤੇ ਸਿਆਸਤ ਹੈ ਜਿਹੜੀ ਕਿਤੇ ਨਾ ਕਿਤੇ ਉਹ ਇਸ ਕਰਕੇ ਹੋ ਰਹੀ ਹੈ ਕਿ ਕਿਸੇ ਨੂੰ ਵੀ ਇਸ ਗੱਲ ਦਾ ਭਰੋਸਾ ਜਿਹਾ ਨਹੀਂ ਹੋ ਰਿਹਾ ਕਿ ਡਾਕਟਰ ਮਨਮੋਹਨ ਸਿੰਘ ਨੇ ਅਜਿਹਾ ਕੀ ਕੀਤਾ ਕਿ ਉਹਨਾਂ ਨੂੰ delhi ਦੇ ਨਿਗਮ ਬੋਧ ਘਾਟ, ਜਿਹੜਾ ਕਿ ਇੱਕ ਸਧਾਰਨ ਘਾਟ ਹੈ, ਜਿੱਥੇ ਹੋਰ ਵੀ ਸ਼ਖਸੀਅਤਾਂ ਦਾ delhi ਦੇ ਵਿੱਚ ਅੰਤਿਮ ਸੰਸਕਾਰ ਹੋਇਆ ਹੈ, ਪਰ ਰਾਜਘਾਟ ਇੱਕ ਅਜਿਹੀ ਥਾਂ ਹੈ ਜਿੱਥੇ ਪਰੰਪਰਾ ਰਹੀ ਹੈ ਪਿਛਲੇ ਸਮਿਆਂ ਦੇ ਵਿੱਚ ਦੇਸ਼ ਦੇ ਕੌਮੀ ਲੀਡਰ, ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ ਇੰਦਰ ਕੁਮਾਰ ਗੁਜਰਾਲ ਹੋਣ, ਅਟਲ ਬਿਹਾਰੀ ਵਾਜਪਾਈ ਹੋਣ, ਪਿਛਲੇ ਸਮਿਆਂ 'ਚ ਕਈ ਸਾਡੇ ਪ੍ਰਧਾਨ ਮੰਤਰੀ ਦੁਨੀਆ ਤੋਂ ਗਏ, ਉਹਨਾਂ ਸਾਰਿਆਂ ਦੇ ਅੰਤਿਮ ਸੰਸਕਾਰ ਰਾਜਘਾਟ ਤੇ ਹੋਏ। ਸਰਕਾਰ ਨੂੰ ਥੋੜ੍ਹੀ ਜਿਹੀ ਜਗ੍ਹਾ ਉੱਥੇ ਅਲਾਟ ਕਰਨੀ ਪੈਂਦੀ ਹੈ। ਡਾਕਟਰ ਮਨਮੋਹਨ ਸਿੰਘ ਬਾਰੇ ਕਿਹੜਾ ਅੜਿੱਕਾ ਸੀ? ਲੱਖ ਨੀਤੀਆਂ ਬਣੀਆਂ ਹੋਣ, ਡਾਕਟਰ ਮਨਮੋਹਨ ਸਿੰਘ ਲਈ ਜਾਂ ਕਿਸੇ ਵੀ ਸਾਬਕਾ ਪ੍ਰਧਾਨ ਮੰਤਰੀ ਲਈ ਨੀਤੀ ਬਦਲੀ ਜਾ ਸਕਦੀ ਹੈ। ਸਾਡੇ ਮੁਲਕ 'ਚ ਪ੍ਰਧਾਨ ਮੰਤਰੀ ਗਿਣੇ ਚੁਣੇ ਨੇ। ਇਹ ਵੀ ਨਹੀਂ ਹੈ ਕਿ ਬਹੁਤ ਤੇਜ਼ੀ ਦੇ ਨਾਲ ਮੁਲਕ 'ਚ ਪ੍ਰਧਾਨ ਮੰਤਰੀ ਬਦਲ ਰਹੇ ਨੇ ਤੇ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਰਾਜਘਾਟ ਦੇ ਵਿੱਚ ਥਾਂ ਹੀ ਨਾ ਖਤਮ ਹੋ ਜੇ। ਬਹੁਤ ਥਾਂ ਹੈ ਰਾਜਘਾਟ। ਮੈਂ ਨਿੱਜੀ ਤੌਰ ਤੇ ਕਈ ਵਾਰੀ ਉੱਥੇ ਗਿਆ, ਜਿਨ੍ਹਾਂ ਦਿਨਾਂ ਦੇ ਵਿੱਚ ਮੈਂ delhi ਦੇ ਵਿੱਚ ਤਾਇਨਾਤ ਸੀ ਇੱਕ ਕੌਮੀ ਚੈਨਲ ਦੇ ਨਾਲ। ਹੁਣ ਸਵਾਲ ਇਹ ਹੈ ਕਿ ਇਸ ਮਸਲੇ ਤੇ, ਡਾਕਟਰ ਮਨਮੋਹਨ ਸਿੰਘ ਦੇ ਮਸਲੇ ਤੇ ਜਿਹੜੇ ਸਿੱਖ ਲੀਡਰਸ਼ਿਪ ਹੈ ਦੇਸ਼ ਦੀ, ਸਿੱਖ ਲੀਡਰਸ਼ਿਪ ਇੱਕ ਪਾਸੇ ਹੋ ਗਈ, ਸਿਵਾਏ ਉਹਨਾਂ ਵੱਡੇ ਸਿੱਖ ਲੀਡਰਾਂ ਦੇ ਜਿਹੜੇ bjp ਨਾਲ ਜੁੜੇ ਨੇ। ਮਨਜਿੰਦਰ ਸਿੰਘ ਸਿਰਸਾ ਕਹਿੰਦੇ congress ਬੇਲੋੜੀ ਸਿਆਸਤ ਕਰ ਰਹੀ ਹੈ। ਹੁਣ punjab ਦੇ ਲੀਡਰ, ਭਾਰਤੀ ਜਨਤਾ ਪਾਰਟੀ punjab ਦੇ ਲੀਡਰ ਜਿਹੜੇ ਹਰ ਗੱਲ 'ਚ ਕਹਿੰਦੇ ਨੇ ਕਿ ਅਸੀਂ punjab ਦੇ ਹੱਕ ਦੀ ਗੱਲ ਕਰਨੀ ਹੈ, ਅਸੀਂ ਕਿਸੇ ਅਜਿਹੇ ਏਜੰਡੇ ਤੇ ਨਹੀਂ ਚੱਲਦੇ ਕਿ ਅਸੀਂ punjab ਦੇ ਵਿੱਚ ਕਿਸੇ ਧਰਮ ਵਿਸ਼ੇਸ਼ ਦੀ ਸਿਆਸਤ ਕਰਨੀ ਹੈ, ਜਿਹੜੇ ਸਬਕਾ ਸਾਥ ਸਬਕਾ ਵਿਕਾਸ ਦੀ ਗੱਲ ਕਰਦੇ ਨੇ। ਮੈਨੂੰ ਇਹ ਲੱਗਦਾ ਕਿ punjab ਦੀ bjp ਲੀਡਰਸ਼ਿਪ ਨੇ ਵੀ ਖੁੱਲ੍ਹ ਕੇ ਇਸ ਗੱਲ ਦੀ ਮੰਗ ਨਹੀਂ ਕੀਤੀ ਕਿ ਡਾਕਟਰ ਮਨਮੋਹਨ ਸਿੰਘ ਦਾ ਅੰਤਿਮ ਸੰਸਕਾਰ ਰਾਜਘਾਟ 'ਚ ਹੀ ਹੋਣਾ ਚਾਹੀਦਾ ਹੈ। ਹਾਲਾਂਕਿ ਮੈਂ ਕੱਲ੍ਹ ਦੇਖ ਰਿਹਾ ਸੀ, ਕੱਲ੍ਹ ਦੇਰ ਸ਼ਾਮ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ ਜਿਹੜੇ ਜੇਪੀ ਨੱਡਾ ਸਾਹਿਬ, ਉਹਨਾਂ ਨੇ ਇੱਕ ਵੀਡੀਓ ਬਿਆਨ ਜਾਰੀ ਕੀਤਾ। ਉਹ ਕਹਿੰਦੇ congress ਪਾਰਟੀ ਸਿਆਸਤ ਕਰ ਰਹੀ ਹੈ, ਉਹ ਕਹਿੰਦੇ ਬੇਲੋੜੀ ਸਿਆਸਤ ਕਰ ਰਹੀ ਹੈ। ਔਰ ਇੱਕ ਬਿਆਨ ਆਇਆ bjp ਵੱਲੋਂ ਕਿ ਜ਼ਰੂਰ ਡਾਕਟਰ ਮਨਮੋਹਨ ਸਿੰਘ ਦੇ ਸਮਾਰਕ ਲਈ ਕਮੇਟੀ ਬਣੇਗੀ, ਸਮਾਰਕ ਲਈ ਥਾਂ ਵੀ ਦਿੱਤੀ ਜਾਏਗੀ, ਪਰ ਸਵਾਲ ਇਹ ਨਹੀਂ ਹੈ ਕਿ ਡਾਕਟਰ ਮਨਮੋਹਨ ਸਿੰਘ ਦੇ ਲਈ ਹੁਣ ਕੋਈ ਥਾਂ ਦੇ ਕੇ ਯਾਦਗਾਰ ਬਣਾਈ ਜਾਏਗੀ। ਡਾਕਟਰ ਮਨਮੋਹਨ ਸਿੰਘ ਹੋ ਗਿਆ, ਅਬਦੁਲ ਕਲਾਮ ਹੋ ਗਏ, ਇਹ ਉਹ ਸ਼ਖਸੀਅਤਾਂ ਰਹੀਆਂ ਨੇ ਸਾਡੇ ਮੁਲਕ ਦੀਆਂ ਜਿਨ੍ਹਾਂ ਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ। ਡਾਕਟਰ ਮਨਮੋਹਨ ਸਿੰਘ ਲਈ ਅਗਰ ਸਰਕਾਰ ਕੋਈ ਯਾਦਗਾਰ ਨਾ ਵੀ ਬਣਾਵੇ ਤੇ ਤਾਂ ਵੀ ਮਨਮੋਹਨ ਸਿੰਘ ਯਾਦ ਕੀਤੇ ਰਹਿਣਗੇ, ਯਾਦ ਕੀਤੇ ਜਾਂਦੇ ਰਹਿਣਗੇ, ਜਿਵੇਂ ਅਬਦੁਲ ਕਲਾਮ ਯਾਦ ਕੀਤੇ ਜਾਂਦੇ ਰਹਿਣਗੇ। ਸਵਾਲ ਇਹ ਹੈ ਕਿ ਇਸ ਤਰ੍ਹਾਂ ਦੀਆਂ ਨੀਤੀਆਂ ਇਸ ਤਰ੍ਹਾਂ ਦੀਆਂ ਨੀਤੀਆਂ ਕਿਉਂ ਨਹੀਂ ਨਿਰਧਾਰਿਤ ਕੀਤੀਆਂ ਜਾਂਦੀਆਂ ਕਿ ਅਸੀਂ ਬਿਨਾਂ ਪੱਖਪਾਤ ਦੇ ਫੈਸਲੇ ਕਰਨੇ ਨੇ? ਜਾਂ ਭਾਰਤੀ ਜਨਤਾ ਪਾਰਟੀ ਇਹ ਐਲਾਨ ਕਰ ਦੇ ਕਿ ਡਾਕਟਰ ਮਨਮੋਹਨ ਸਿੰਘ ਦਾ ਵੀ ਜਿਹੜਾ ਅੰਤਿਮ ਸੰਸਕਾਰ ਹੈ ਉਹ ਰਾਜਘਾਟ ਦੇ ਵਿੱਚ ਨਹੀਂ ਹੋਇਆ ਤੇ ਭਵਿੱਖ 'ਚ bjp ਨਾਲ ਜੁੜੇ ਵੀ ਕਿਸੇ ਪ੍ਰਧਾਨ ਮੰਤਰੀ ਜਾਂ ਕਿਸੇ ਵੱਡੇ ਆਗੂ ਦਾ ਅੰਤਿਮ ਸੰਸਕਾਰ ਉੱਥੇ ਨਹੀਂ ਹੋਏਗਾ। ਦੁਨੀਆ 'ਚੋਂ ਸਭ ਨੇ ਜਾਣਾ। ਇਹ ਤਾਂ ਤੈਅ ਹੈ ਕਿ bjp ਦੇ ਵਿੱਚ ਵੀ ਸਮੇਂ-ਸਮੇਂ ਤੇ ਵੱਡੇ-ਵੱਡੇ ਲੀਡਰ ਰਹੇ ਨੇ, ਕਿ ਉਹਨਾਂ ਨੂੰ ਆਖਰੀ ਥਾਂ ਰਾਜਘਾਟ ਨਹੀਂ ਮਿਲੇਗੀ? ਅਗਰ ਨੀਤੀ ਹੈ, ਅਗਰ ਮਨਮੋਹਨ ਸਿੰਘ ਨੂੰ ਇਸ ਕਰਕੇ ਨਹੀਂ ਉੱਥੇ ਥਾਂ ਦਿੱਤੀ ਗਈ ਕਿ ਉਹ ਨੀਤੀ ਨਹੀਂ ਹੈ, ਇਹਦਾ ਮਤਲਬ ਹੈ ਭਵਿੱਖ 'ਚ ਇਹ bjp ਐਲਾਨ ਕਰੇਗੀ ਕਿ ਭਵਿੱਖ 'ਚ ਭਾਰਤੀ ਜਨਤਾ ਪਾਰਟੀ ਦੇ ਕਿਸੇ ਵੀ ਜਾਂ ਦੇਸ਼ ਦੇ ਕਿਸੇ ਵੀ ਅਗਲੇ ਪ੍ਰਧਾਨ ਮੰਤਰੀ ਲਈ ਉੱਥੇ ਥਾਂ ਨਹੀਂ ਹੋਏਗੀ। ਇਹ ਵਿਸ਼ਾ ਬਹੁਤ ਵੱਡੀ ਡਿਬੇਟ ਦਾ ਹੈ। ਪਰ ਡਾਕਟਰ ਮਨਮੋਹਨ ਸਿੰਘ ਦਾ ਅੰਤਿਮ ਸੰਸਕਾਰ ਸਧਾਰਨ ਨਿਗਮ ਘਾਟ 'ਚ ਕਰਨਾ ਤੇ ਰਾਜਘਾਟ 'ਚ ਨਾ ਕਰਨਾ, ਇਹਦੇ ਨਾਲ ਭਾਰਤੀ ਜਨਤਾ ਪਾਰਟੀ ਉਹ ਸੁਨੇਹਾ ਦੇਣ 'ਚ ਵੀ ਕਾਮਯਾਬ ਨਹੀਂ ਹੋਈ, ਸਬਕਾ ਸਾਥ ਸਬਕਾ ਵਿਕਾਸ, ਕਿ ਅਸੀਂ ਕੋਈ ਪੱਖਪਾਤ ਨਹੀਂ ਕਰਦੇ, ਕਿਉਂਕਿ congress ਦੀ ਲੀਡਰਸ਼ਿਪ ਔਰ ਸਿੱਖ ਲੀਡਰਸ਼ਿਪ ਲਗਾਤਾਰ ਇਹ ਇਲਜ਼ਾਮ ਲਾ ਰਹੇ ਨੇ। ਹੁਣ ਮੈਂ ਸੁਖਬੀਰ ਸਿੰਘ badal ਦੀ ਉਦਾਹਰਨ ਲਵਾਂਗਾ। ਭਾਵੇਂ ਉਹ ਅਕਾਲੀ ਦਲ ਦੇ ਪ੍ਰਧਾਨ ਨੇ, 11-12 ਮੈਂਬਰੀ ਪ੍ਰਤੀਨਿਧੀ ਮੰਡਲ delhi ਗਿਆ, ਉਹਨਾਂ ਨੇ ਅੰਤਿਮ ਰਸਮਾਂ 'ਚ ਹਿੱਸਾ ਲਿਆ, ਘਰ ਜਾ ਕੇ ਡਾਕਟਰ ਮਨਮੋਹਨ ਸਿੰਘ ਦੇ ਸੋਗ ਸਮਾਗਮ 'ਚ ਹਿੱਸਾ ਲਿਆ ਔਰ ਸੁਖਬੀਰ ਸਿੰਘ badal ਨੇ ਬਕਾਇਦਾ ਇੱਕ ਪੋਸਟ ਪਾਈ। ਉਹ ਕਹਿੰਦੇ ਕਿ ਮਨਮੋਹਨ ਸਿੰਘ ਦੇਸ਼ ਨੂੰ ਅੰਤਰਰਾਸ਼ਟਰੀ ਪੱਧਰ ਤੇ ਉਭਾਰਨ ਵਾਲੇ ਸੀ, ਭਾਵੇਂ congress ਨਾਲ ਸਾਡੇ ਸਿਆਸੀ ਮਤਭੇਦ ਨੇ, ਪਰ ਰਾਜਨੀਤੀ ਅਤੇ ਸਿਆਸੀ ਸਬੰਧਾਂ ਤੋਂ ਉੱਪਰ ਉੱਠ ਕੇ ਮਨਮੋਹਨ ਸਿੰਘ ਜੀ ਸਾਡੇ ਲਈ ਉੱਚ ਸਤਿਕਾਰ ਦੇ ਪਾਤਰ ਰਹਿਣਗੇ। ਸੋ ਉਹ ਕਹਿੰਦੇ ਕਿ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਭਾਜਪਾ ਦੀ ਕੇਂਦਰ ਸਰਕਾਰ ਅਜਿਹੀ ਵਿਸ਼ਵ ਪ੍ਰਸਿੱਧ ਸ਼ਖਸੀਅਤ ਨਾਲ ਪੱਖਪਾਤ ਦੇ ਇਸ ਹੱਦ ਤੱਕ ਪਹੁੰਚ ਜਾਏਗੀ, ਪਰ ਡਾਕਟਰ ਮਨਮੋਹਨ ਸਿੰਘ ਜੀ ਦਾ ਕੱਦ ਵਿਸ਼ਵ ਪੱਧਰ ਤੇ ਹਮੇਸ਼ਾ ਉੱਚਾ ਹੀ ਰਹੇਗਾ। ਸੋ ਸੁਖਬੀਰ badal ਨੇ ਰੱਜ ਕੇ bjp ਨੂੰ ਨਿੰਦਿਆ। ਇਸੇ ਤਰ੍ਹਾਂ navjot ਸਿੰਘ sidhu, navjot ਸਿੰਘ sidhu ਉਚੇਚੇ ਤੌਰ ਤੇ delhi ਗਏ, ਡਾਕਟਰ ਮਨਮੋਹਨ ਸਿੰਘ ਦੇ ਘਰ ਗਏ, ਸ਼ਰਧਾਂਜਲੀ ਦਿੱਤੀ, ਕੱਲ੍ਹ ਵੀ delhi ਰਹੇ, ਅੰਤਿਮ ਸੰਸਕਾਰ ਤੇ ਵੇਲੇ ਉਹਨਾਂ ਨੇ ਇੱਕ ਬਿਆਨ ਦਿੱਤਾ ਔਰ navjot ਸਿੰਘ sidhu ਨੇ ਵੀ ਸਪਸ਼ਟ ਤੌਰ ਤੇ ਇਸ ਗੱਲ ਦਾ ਵਿਰੋਧ ਕੀਤਾ ਕਿ ਡਾਕਟਰ ਮਨਮੋਹਨ ਸਿੰਘ ਵਰਗੀ ਸ਼ਖਸੀਅਤ ਨੂੰ ਰਾਜਘਾਟ ਵਿਖੇ ਥਾਂ ਨਹੀਂ ਦਿੱਤੀ ਗਈ। ਉਹਨਾਂ ਨੇ ਖੁੱਲ੍ਹ ਕੇ bjp ਦਾ ਨਾਂ ਨਹੀਂ ਲਿਆ, ਪਰ ਉਹ ਕਹਿੰਦੇ ਵੀ ਕੋਈ ਵੀ ਸਰਕਾਰ ਹੋਵੇ, ਕੋਈ ਵੀ ਸਰਕਾਰ ਹੋਵੇ, ਅਗਰ ਡਾਕਟਰ ਮਨਮੋਹਨ ਸਿੰਘ ਵਰਗੇ ਵਿਅਕਤੀ ਦਾ, ਜਿਹੜੇ ਕਿ ਇੱਕ ਸੰਸਥਾ ਸੀ, ਅਗਰ ਰਾਜਘਾਟ 'ਚ ਅੰਤਿਮ ਸੰਸਕਾਰ ਤੇ ਸਮਾਰਕ ਦਾ ਰਾਹ ਪੱਧਰਾ ਕੀਤਾ ਜਾਂਦਾ ਤੇ ਇਹ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਣੀ ਸੀ। ਹੁਣ ਜੈਰਾਮ ਰਮੇਸ਼, ਜਿਹੜੇ ਕਿ congress ਪਾਰਟੀ ਦੇ ਵੱਡੇ ਆਗੂ ਨੇ, ਜੈਰਾਮ ਰਮੇਸ਼ ਉਹਨਾਂ ਨੇ ਵੀ ਕੱਲ੍ਹ ਬਕਾਇਦਾ ਟਵੀਟ ਕੀਤਾ। 2 ਦਿਨਾਂ ਦਾ ਲਗਾਤਾਰ ਉਹ ਟਵੀਟ ਕਰ ਰਹੇ ਨੇ ਔਰ ਉਹ ਇਸ ਗੱਲ ਦੀ ਮੰਗ ਕਰ ਰਹੇ ਨੇ ਕਿ ਡਾਕਟਰ ਮਨਮੋਹਨ ਸਿੰਘ ਵਰਗੀ ਸ਼ਖਸੀਅਤ ਲਈ ਤਾਂ ਚਾਹੀਦਾ ਹੀ ਰਾਜਘਾਟ ਹੈ। ਹੁਣ ਆਉਂਦੇ ਦਿਨਾਂ 'ਚ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਆਉਂਦੇ ਦਿਨਾਂ ਦੇ ਵਿੱਚ ਦੇਸ਼ ਦੀ ਸਿਆਸਤ ਤੇ ਇਸ ਦਾ ਕੀ ਅਸਰ ਪਏਗਾ। ਉਂਝ ਭਾਰਤੀ ਜਨਤਾ ਪਾਰਟੀ ਹਮੇਸ਼ਾ ਇਹ ਦਾਅਵਾ ਕਰਦੀ ਹੈ ਕਿ ਅਸੀਂ ਸਬਕਾ ਸਾਥ ਸਬਕਾ ਵਿਕਾਸ ਦੇ ਏਜੰਡੇ ਤੇ ਚੱਲਦੇ ਹਾਂ। ਉਹ ਇਹ ਵੀ ਦਾਅਵਾ ਕਰਦੇ ਨੇ ਕਿ ਅਸੀਂ ਕੋਈ ਪੱਖਪਾਤ ਨਹੀਂ ਕਰਦੇ। ਇਹ ਵੀ ਗੱਲ ਹੈ ਕਿ ਜਦੋਂ ਡਾਕਟਰ ਮਨਮੋਹਨ ਸਿੰਘ ਦੁਨੀਆ ਤੋਂ ਗਏ, ਪ੍ਰਧਾਨ ਮੰਤਰੀ ਨਰਿੰਦਰ modi ਉਚੇਚੇ ਤੌਰ ਤੇ ਉਹਨਾਂ ਦੇ ਘਰ ਗਏ, ਅਮਿਤ ਸ਼ਾਹ ਉਚੇਚੇ ਤੌਰ ਤੇ ਗਏ ਔਰ ਕੱਲ੍ਹ ਅੰਤਿਮ ਸੰਸਕਾਰ ਮੌਕੇ ਵੀ ਸਾਰੀਆਂ ਵੱਡੀਆਂ ਹਸਤੀਆਂ ਮੁਲਕ ਦੀਆਂ, ਬਤੌਰ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਸਾਰੇ ਕਿਸੇ ਨਾ ਕਿਸੇ ਰੂਪ 'ਚ ਸ਼ਾਮਲ ਰਹੇ। ਵਿਦੇਸ਼ੀ ਜਿਹੜੇ ਅੰਬੈਸਡਰ ਨੇ ਉਹ ਵੀ ਮੌਜੂਦ ਰਹੇ, ਪਰਿਵਾਰਕ ਮੈਂਬਰ, congress ਪਾਰਟੀ ਦੇ ਵਰਕਰ। ਰਾਹੁਲ ਗਾਂਧੀ ਨੇ ਤਾਂ ਅੰਤਿਮ ਸੰਸਕਾਰ ਵੇਲੇ ਉਹਨਾਂ ਦਾ ਜਿਹੜਾ ਸਰੀਰ ਸੀ ਉਹਨੂੰ ਮੋਢਾ ਦਿੱਤਾ। ਬੀਬੀ ਸੋਨੀਆ ਗਾਂਧੀ, congress ਦੀ ਤਮਾਮ ਲੀਡਰਸ਼ਿਪ ਵੱਡੀ ਮੌਜੂਦ ਰਹੀ। ਪਰ ਇਹ ਗੱਲ ਕਿਸੇ ਦੇ ਹਜਮ ਨਹੀਂ ਹੋ ਰਹੀ ਕਿ ਅਜਿਹਾ ਫੈਸਲਾ ਕਿਉਂ ਕੀਤਾ ਗਿਆ। ਹੁਣ ਜੇ ਮੈਂ ਇੰਪੈਕਟ ਦੀ ਗੱਲ ਕਰਾਂ, ਜਿਵੇਂ ਸੁਖਬੀਰ badal, navjot ਸਿੰਘ sidhu ਔਰ ਹੋਰ ਵੀ ਸਿੱਖ ਲੀਡਰ ਨੇ, ਉਹਨਾਂ ਨੇ ਇਹਨੂੰ ਮੁੱਦਾ ਬਣਾ ਲਿਆ ਕਿ ਪਹਿਲੇ ਸਿੱਖ ਪ੍ਰਧਾਨ ਮੰਤਰੀ ਸੀ, ਅਗਰ ਪਹਿਲੇ ਸਿੱਖ ਪ੍ਰਧਾਨ ਮੰਤਰੀ ਨੂੰ ਰਾਜਘਾਟ 'ਚ ਥਾਂ ਮਿਲ ਜਾਂਦੀ ਤੇ ਦੇਸ਼ ਨੂੰ ਘਾਟਾ ਕੀ ਪੈਣਾ ਸੀ। ਔਰ ਡਾਕਟਰ ਮਨਮੋਹਨ ਸਿੰਘ ਦੀ ਸ਼ਖਸੀਅਤ ਨਿਰਪੱਖ ਰਹੀ ਹੈ, ਕੋਈ ਪੱਖਪਾਤ ਵਾਲੇ ਉਹਨਾਂ ਨੇ ਫੈਸਲੇ ਨਹੀਂ ਕੀਤੇ, ਉਹਨਾਂ ਨੇ ਕਦੀ ਵੀ ਧਰਮਾਂ ਦੇ ਵਿੱਚ ਪਾੜ ਪਾਉਣ ਦੀ ਗੱਲ ਨਹੀਂ ਕੀਤੀ ਔਰ bjp ਦੇ ਪ੍ਰਤੀ ਵੀ ਉਹਨਾਂ ਦਾ ਜਿਹੜਾ ਰਵੱਈਆ ਹੈ ਉਹ ਨਫ਼ਰਤ ਵਾਲਾ ਨਹੀਂ ਰਿਹਾ। ਡਾਕਟਰ ਮਨਮੋਹਨ ਸਿੰਘ ਇੱਕ ਬਹੁਤ ਹੀ ਸੰਤੁਲਿਤ ਪ੍ਰਧਾਨ ਮੰਤਰੀ ਸੀ। ਹੁਣ ਸਵਾਲ ਇਹ ਹੈ ਕਿ punjab 'ਚ ਜਦੋਂ ਕਿਸਾਨਾਂ ਦੀ ਗੱਲ ਆਉਂਦੀ ਹੈ ਤੇ ਭਾਰਤੀ ਜਨਤਾ ਪਾਰਟੀ ਦਾ 36 ਦਾ ਅੰਕੜਾ, ਤੇ ਹੁਣ ਡਾਕਟਰ ਮਨਮੋਹਨ ਸਿੰਘ ਨੂੰ ਰਾਜਘਾਟ ਦੇ ਵਿੱਚ ਥਾਂ ਨਾ ਦੇ ਕੇ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਨੇ punjab ਦੇ ਵਿੱਚ ਆਪਣੇ ਉੱਪਰ ਇੱਕ ਸਵਾਲ ਹੋਰ ਖੜ੍ਹਾ ਕਰਾ ਲਿਆ, ਜਿੱਥੇ ਭਾਵੇਂ ਕੋਈ ਵੀ ਸਿੱਖ ਭਾਈਚਾਰੇ ਦਾ ਵਿਅਕਤੀ ਹੈ, ਸਿੱਖ ਲੀਡਰ ਹੈ, ਉਹਦੇ ਜ਼ਿਹਨ 'ਚ ਇਹ ਸਵਾਲ ਖੜ੍ਹਾ ਹੋਏਗਾ ਕਿ ਦੇਸ਼ ਲਈ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲੀ ਸਿੱਖ ਕੌਮ ਤੇ ਦੇਸ਼ 'ਚ ਸਭ ਤੋਂ ਪਹਿਲਾਂ ਸਿੱਖ ਪ੍ਰਧਾਨ ਮੰਤਰੀ, ਤੇ ਉਸ ਸਿੱਖ ਪ੍ਰਧਾਨ ਮੰਤਰੀ ਨੂੰ ਰਾਜਘਾਟ ਵਿਖੇ ਥਾਂ ਕਿਉਂ ਨਹੀਂ? ਹੁਣ ਕੇਂਦਰ ਦੀ ਸਰਕਾਰ ਇਹਦਾ ਜਵਾਬ ਕਿਸ ਰੂਪ 'ਚ ਦੇਵੇਗੀ? ਕੀ ਕੇਂਦਰ ਦੀ ਸਰਕਾਰ ਇਹ ਹਵਾਲਾ ਦੇਵੇਗੀ ਕਿ ਹੁਣ ਇਹ ਵਿਵਸਥਾ ਨਹੀਂ ਰਹੇਗੀ, ਨੀਤੀਗਤ ਫੈਸਲੇ ਹੋਏ ਨੇ? ਫਿਰ ਕੀ bjp ਇਹ ਜਵਾਬ ਵੀ ਦੇਵੇਗੀ ਕਿ ਹੁਣ ਭਵਿੱਖ 'ਚ ਕੋਈ ਵੀ ਪ੍ਰਧਾਨ ਮੰਤਰੀ, ਉਹਨੂੰ ਰਾਜਘਾਟ ਤੇ ਥਾਂ ਨਹੀਂ ਮਿਲੇਗੀ? ਅਗਰ bjp ਇਸ ਤਰ੍ਹਾਂ ਦਾ ਬਿਆਨ ਦਿੰਦੀ ਹੈ ਕਿ ਭਵਿੱਖ 'ਚ ਕੋਈ ਵੀ ਪ੍ਰਧਾਨ ਮੰਤਰੀ ਰਾਜਘਾਟ 'ਚ ਥਾਂ ਨਹੀਂ ਲੈਣਗੇ, ਫਿਰ ਤਾਂ ਗੱਲ ਸਮਝ ਆਉਂਦੀ ਹੈ। ਪਰ ਅਗਰ ਅਜਿਹਾ ਨਹੀਂ ਹੁੰਦਾ ਤੇ ਭਵਿੱਖ ਦੇ ਵਿੱਚ ਵੀ ਡਾਕਟਰ ਮਨਮੋਹਨ ਸਿੰਘ ਦੇ ਨਾਲ ਇਹ ਇੱਕ ਪੱਖਪਾਤੀ ਦਿਖ ਰਿਹਾ ਫੈਸਲਾ ਉੱਭਰੇਗਾ ਔਰ ਇਹਦਾ ਬਹੁਤ ਵੱਡੇ ਸਮੇਂ ਦੇ ਲਈ ਮਾਨਸਿਕਤਾ ਤੇ ਅਸਰ ਹੋਏਗਾ। ਜਿਵੇਂ ਮੈਂ ਪਹਿਲਾਂ ਕਿਹਾ, ਅੱਜ ਵੀ ਭਾਵੇਂ ਸ਼ਹਿਰਾਂ 'ਚ ਭਾਰਤੀ ਜਨਤਾ ਪਾਰਟੀ punjab 'ਚ ਉਭਾਰ ਲੈ ਕੇ ਗਈ, ਲੇਕਿਨ ਪੇਂਡੂ ਖੇਤਰਾਂ 'ਚ, ਕਿਸਾਨੀ ਖੇਤਰਾਂ 'ਚ, ਪਿੰਡਾਂ 'ਚ ਜਾਂ ਸਿੱਖ ਭਾਈਚਾਰੇ 'ਚ ਭਾਰਤੀ ਜਨਤਾ ਪਾਰਟੀ ਆਪਣੀ ਪਕੜ ਨਹੀਂ ਬਣਾ ਸਕੀ। ਇਹ ਉਹ ਫੈਸਲੇ ਨੇ ਜਿਹੜੇ ਸਿੱਧੇ ਸਿੱਧੇ ਅਸਰ ਕੌਮਾਂ ਤੇ ਕਰਦੇ ਨੇ। ਸੋ ਅਗਰ ਇੱਕ ਸਿੱਖ ਪ੍ਰਧਾਨ ਮੰਤਰੀ ਨੂੰ ਰਾਜਘਾਟ ਤੇ ਥਾਂ ਮਿਲਦੀ, ਜਿਹਦਾ ਕੱਦ ਬਹੁਤ ਵੱਡਾ ਹੈ, ਜਿਹਦਾ ਕੱਦ ਨਾ ਅਟਲ ਬਿਹਾਰੀ ਵਾਜਪਾਈ ਤੋਂ ਛੋਟਾ ਹੈ, ਨਾ ਜਿਹਦਾ ਕੱਦ ਇੰਦਰਾ ਗਾਂਧੀ ਤੋਂ ਛੋਟਾ ਹੈ, ਨਾ ਜਿਹਦਾ ਕੱਦ ਜਵਾਹਰ ਲਾਲ ਨਹਿਰੂ ਤੋਂ ਛੋਟਾ ਹੈ, ਕਿਉਂਕਿ ਹਰ ਲੀਡਰ ਨੇ ਆਪਣੇ ਆਪਣੇ ਸਮੇਂ 'ਚ ਮੁਲਕ ਦੀ ਅਗਵਾਈ ਕੀਤੀ ਹੈ। ਇਸ ਕਰਕੇ ਇਹ ਕਹਿ ਦੇਣਾ ਕਿ ਕੋਈ ਵੱਡਾ ਸੀ, ਕੋਈ ਛੋਟਾ ਹੈ, ਉਹ ਸੰਭਵ ਨਹੀਂ ਹੈ। ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਹੀ ਹੈ। ਲਗਾਤਾਰ ਦੋ ਵਾਰ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਰਹੇ ਔਰ ਵੱਡੇ ਵੱਡੇ ਫੈਸਲੇ ਕੀਤੇ ਜਿਨ੍ਹਾਂ ਨੇ ਪੂਰੀ ਦੁਨੀਆ 'ਚ ਭਾਰਤ ਦਾ ਝੰਡਾ ਬੁਲੰਦ ਕੀਤਾ। ਓਬਾਮਾ ਵਰਗੇ ਰਾਸ਼ਟਰਪਤੀ ਸਲਾਹ ਲੈਂਦੇ ਰਹੇ ਔਰ ਜਦੋਂ ਪੂਰੀ ਦੁਨੀਆ ਦੇ ਵਿੱਚ ਆਰਥਿਕ ਕਮਜ਼ੋਰੀ ਸੀ, ਰਿਸੈਸ਼ਨ ਜਿਹਨੂੰ ਕਹਿੰਦੇ ਨੇ, ਤੇ ਭਾਰਤ ਦੇ ਵਿੱਚ ਉਹਨਾਂ ਨੇ ਰਿਸੈਸ਼ਨ ਨਹੀਂ ਆਉਣ ਦਿੱਤਾ। ਔਰ ਡਾਕਟਰ ਮਨਮੋਹਨ ਸਿੰਘ ਵੇਲੇ ਜਿਹੜਾ ਭਾਰਤ ਦਾ ਡਾਲਰ ਸੀ, ਉਹ 60, 64, 65 ਤੋਂ ਉੱਤੇ ਨਹੀਂ ਗਿਆ। ਪੈਟਰੋਲ ਡੀਜ਼ਲ ਦੀਆਂ ਕੀਮਤਾਂ 65, 66, 70 ਤੋਂ ਉੱਤੇ ਨਹੀਂ ਗਈਆਂ, ਜਿਹੜੀਆਂ ਅੱਜ 100 ਟੱਪ ਕੇ ਆਈਆਂ ਨੇ। ਜਿਹੜਾ ਡਾਲਰ ਸਾਡਾ ਅੱਜ 82 ਰੁਪਏ ਦਾ ਹੋ ਗਿਆ ਲਗਭਗ, ਉਹ ਪ੍ਰਧਾਨ ਮੰਤਰੀ ਜਿਹਨੇ ਦੇਸ਼ ਦੀ ਆਰਥਿਕਤਾ ਨੂੰ ਔਰ ਜਿਹੜੀ ਸਾਡੀ ਪੈਰਲਲ ਇਕਨੋਮੀ ਸੀ, ਉਹਦੇ ਮਹੱਤਵ ਨੂੰ ਵੀ ਸਮਝਿਆ ਔਰ ਜਿਹੜੇ ਉਹਨਾਂ ਦੇ ਸੁਧਾਰ ਸੀ, ਉਹ ਅਜਿਹੇ ਸੁਧਾਰ ਸੀ ਜਿਹੜੇ ਹਰ ਕਿਸੇ ਨੂੰ ਅੱਜ ਵੀ ਸਮਝ ਆ ਰਹੇ ਨੇ। ਹੁਣ ਭਾਵੇਂ ਆਰਟੀਆਈ ਹੈ, ਭਾਵੇਂ ਫੂਡ ਸਿਕਿਉਰਿਟੀ ਦਾ ਐਕਟ ਹੈ, ਭਾਵੇਂ ਰਾਈਟ ਟੂ ਐਜੂਕੇਸ਼ਨ ਹੈ, ਭਾਵੇਂ ਜ਼ਮੀਨ ਗ੍ਰਹਿਣ ਕਰਨ ਦੇ ਕਾਨੂੰਨ ਨੇ, ਡਾਕਟਰ ਮਨਮੋਹਨ ਸਿੰਘ ਨੇ ਜਿਹੜੇ ਕਾਨੂੰਨ ਬਣਾਏ ਜਾਂ ਜਿਹੜੇ ਪਾਰਲੀਮੈਂਟ 'ਚ ਕਾਨੂੰਨ ਬਣਾਏ, ਉਹਨਾਂ ਦੀ ਬਦੌਲਤ ਅੱਜ ਅਸੀਂ ਆਰਥਿਕ ਤਾਕਤ ਦੇ ਤੌਰ ਤੇ ਦੁਨੀਆ 'ਚ ਮੁਕਾਬਲਾ ਤਾਂ ਕਰ ਰਹੇ ਹਾਂ ਨਾ। ਹੁਣ ਮੈਨੂੰ ਇੱਥੇ ਸਵਾਲ ਇਹ ਵੱਡਾ ਲੱਗਦਾ ਹੈ ਕਿ punjab 'ਚ ਇਹਦਾ ਅਸਰ ਵੱਡੇ ਤੌਰ ਤੇ ਹੋਏਗਾ, ਪੂਰੇ ਦੇਸ਼ 'ਚ ਹੋਏਗਾ, ਪਰ punjab 'ਚ ਵੱਡੇ ਤੌਰ ਤੇ ਹੋਏਗਾ ਔਰ ਭਵਿੱਖ 'ਚ ਭਾਰਤੀ ਜਨਤਾ ਪਾਰਟੀ ਨੂੰ punjab 'ਚ ਘੱਟੋ ਘੱਟ ਪੇਂਡੂ ਖੇਤਰਾਂ 'ਚ ਆਪਣੇ ਪੈਰ ਜਮਾਉਣੇ ਹੋਰ ਔਖੇ ਹੋਣਗੇ, ਕਿਉਂਕਿ ਸਵਾਲ ਇਹ ਬਾਰ-ਬਾਰ ਖੜ੍ਹਾ ਹੋਏਗਾ ਕਿ ਡਾਕਟਰ ਮਨਮੋਹਨ ਸਿੰਘ ਨੂੰ ਥਾਂ ਕਿਉਂ ਨਹੀਂ ਦਿੱਤੀ ਗਈ। ਇਹ ਉਹ ਫੈਸਲੇ ਨੇ ਜਿਹੜੇ ਬਹੁਤ ਦੇਰ ਤੱਕ ਅਸਰ ਕਰਦੇ ਨੇ। ਇਸ ਤਰ੍ਹਾਂ ਦੇ ਫੈਸਲਿਆਂ ਤੋਂ bjp ਨੂੰ ਬਚਣ ਦੀ ਲੋੜ ਹੈ ਔਰ ਜਿਹੜੀ punjab ਦੀ bjp ਦੀ ਲੀਡਰਸ਼ਿਪ ਹੈ, ਉਹਨਾਂ ਨੂੰ ਤੁਰੰਤ ਇਸ ਮਾਮਲੇ ਦੇ ਵਿੱਚ ਕੇਂਦਰ ਤੱਕ ਪਹੁੰਚ ਕਰਨੀ ਚਾਹੀਦੀ ਹੈ। ਹੁਣ ਸਿਰਫ ਪ੍ਰਾਇਸ਼ਚਿਤ ਹੋ ਸਕਦਾ ਹੈ, ਹੁਣ ਸਿਰਫ ਪਸ਼ਚਾਤਾਪ ਹੋ ਸਕਦਾ ਹੈ, ਕਿਉਂਕਿ ਹੁਣ ਡਾਕਟਰ ਮਨਮੋਹਨ ਸਿੰਘ ਨੂੰ ਰਾਜਘਾਟ ਤੇ ਸਥਾਪਿਤ ਨਹੀਂ ਕੀਤਾ ਜਾ ਸਕਦਾ। ਹਾਂ, ਅਗਰ ਉਹਨਾਂ ਦੀ ਯਾਦਗਾਰ ਉੱਥੇ ਬਣਦੀ ਹੈ ਤੇ ਜਿਹੜਾ ਜਿਹੜਾ ਵਿਰੋਧ ਹੋ ਰਿਹਾ ਜਾਂ ਜਿਹਨੂੰ ਕਹਿੰਦੇ ਨੇ ਜ਼ਖਮਾਂ ਤੇ ਮੱਲ੍ਹਮ ਲਾਉਣ ਵਾਲਾ ਕੰਮ ਕੀਤਾ ਜਾ ਸਕਦਾ ਭਾਰਤ ਦੀ ਸਰਕਾਰ ਵੱਲੋਂ, ਅਗਰ ਹੁਣ ਰਾਜਘਾਟ ਤੇ ਉਹਨਾਂ ਨੂੰ ਸਮਾਰਕ ਲਈ ਥਾਂ ਦਿੱਤੀ ਜਾਵੇ। ਅਗਰ ਅਜਿਹਾ ਨਹੀਂ ਹੁੰਦਾ ਤੇ ਇਹ ਇੱਕ ਵੱਡਾ ਕੌਮੀ ਮੁੱਦਾ ਬਣ ਕੇ ਭਵਿੱਖ 'ਚ ਵੀ ਉੱਭਰਦਾ ਰਹੇਗਾ। ਇਹ ਗੱਲ ਭਾਵੇਂ ਛੋਟੀ ਹੈ, ਪਰ ਜਿਹੜੀਆਂ ਗੱਲਾਂ ਭਾਵਨਾਵਾਂ ਨਾਲ ਜੁੜੀਆਂ ਹੁੰਦੀਆਂ ਨੇ, ਉਹਨਾਂ ਦਾ ਅਸਰ ਵੱਡਾ ਹੁੰਦਾ ਹੈ, ਕਿਉਂਕਿ ਵੱਖ-ਵੱਖ ਲੀਡਰ ਨੇ ਜਿਹੜੇ ਅਕਾਲੀ ਦਲ ਦੇ, ਸਿੱਖ ਕੌਮ ਦੇ ਜਾਂ ਭਾਰਤੀ ਜਨਤਾ ਪਾਰਟੀ ਦੇ ਵਿਰੋਧੀ ਪਾਰਟੀ congress ਦੇ, aam aadmi ਪਾਰਟੀ ਨੇ ਵੀ ਵਿਰੋਧ ਕੀਤਾ, ਅਰਵਿੰਦ kejariwal ਨੇ ਟਵੀਟ ਕੀਤਾ, ਉਹਨਾਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ। ਸੋ ਬਹੁਤ ਵੱਡੇ ਵੱਡੇ ਲੀਡਰ ਇਸ ਗੱਲ ਦਾ ਵਿਰੋਧ ਕਰ ਰਹੇ ਨੇ। ਸੋ ਇੰਤਜ਼ਾਰ ਅੱਜ ਇਹ ਰਹੇਗਾ ਕਿ ਕੇਂਦਰ ਸਰਕਾਰ ਜਵਾਬ ਕੀ ਦਿੰਦੀ ਹੈ। ਹਾਲਾਂਕਿ ਉਹਨਾਂ ਨੇ ਕਿਹਾ ਅਸੀਂ ਸਮਾਰਕ ਬਣਾਵਾਂਗੇ, ਜਗ੍ਹਾ ਦਵਾਂਗੇ, ਸਮਾਰਕ ਲਈ ਜਗ੍ਹਾ ਕਿੱਥੇ ਦਿੱਤੀ ਜਾਏਗੀ, ਹੁਣ ਅਗਲਾ ਇੰਤਜ਼ਾਰ ਇਸ ਗੱਲ ਦਾ ਰਹੇਗਾ। ਹੁਣ ਇਹਦੇ ਨਾਲ ਨਾਲ ਗੱਲ ਖੜ੍ਹੀ ਹੁੰਦੀ ਹੈ ਭਾਰਤ ਰਤਨ ਦੀ। ਕੀ ਡਾਕਟਰ ਮਨਮੋਹਨ ਸਿੰਘ ਵਰਗੀ ਸ਼ਖਸੀਅਤ ਨੂੰ ਭਾਰਤ ਰਤਨ ਨਹੀਂ ਮਿਲਣਾ ਚਾਹੀਦਾ? ਮਿਲਣਾ ਚਾਹੀਦਾ ਹੈ। ਮੈਂ ਕੱਲ੍ਹ ਪਰਸੋਂ ਦੇ ਪ੍ਰੋਗਰਾਮ 'ਚ ਲਗਾਤਾਰ ਕਹਿ ਰਿਹਾ ਕਿ ਡਾਕਟਰ ਮਨਮੋਹਨ ਸਿੰਘ ਅਸਲ 'ਚ ਭਾਰਤ ਰਤਨ ਸੀ। ਸਾਡੇ ਮੁਲਕ 'ਚ ਕ੍ਰਿਕਟ ਦੇ ਇੱਕ ਜਿਉਂਦੇ ਖਿਡਾਰੀ ਨੂੰ ਭਾਰਤ ਰਤਨ ਦਿੱਤਾ ਗਿਆ ਤੇ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਦੇਸ਼ ਨੂੰ ਦੇਣ ਸੀ, ਉਹਨੂੰ ਕਈ ਵਾਰੀ ਆਵਾਜ਼ ਉੱਠੀ, ਲੇਕਿਨ ਉਹਨੂੰ ਰਿਕੋਗਨਾਈਜ਼ ਨਹੀਂ ਕੀਤਾ ਗਿਆ, ਉਹਨੂੰ ਮਾਨਤਾ ਨਹੀਂ ਦਿੱਤੀ ਗਈ। ਸੋ ਹਜੇ ਵੀ ਵੇਲਾ ਹੈ ਕਿ ਕੇਂਦਰ ਦੀ ਸਰਕਾਰ ਡਾਕਟਰ ਮਨਮੋਹਨ ਸਿੰਘ ਨੂੰ ਤੁਰੰਤ ਭਾਰਤ ਰਤਨ ਐਲਾਨੇ, ਕਿਉਂਕਿ ਅਗਰ ਅਬਦੁਲ ਕਲਾਮ ਜਾਂ ਡਾਕਟਰ ਮਨਮੋਹਨ ਸਿੰਘ ਵਰਗੇ ਵਿਅਕਤੀ ਭਾਰਤ ਰਤਨ ਐਲਾਨੇ ਜਾਣਗੇ ਤੇ ਸੱਚਮੁੱਚ ਇਹਦੇ ਨਾਲ ਨੌਜਵਾਨ ਪੀੜ੍ਹੀ ਨੂੰ ਪ੍ਰੇਰਨਾ ਮਿਲੇਗੀ। ਔਰ ਜੇ ਡਾਕਟਰ ਮਨਮੋਹਨ ਸਿੰਘ ਵਰਗੀਆਂ ਸ਼ਖਸੀਅਤਾਂ ਨੂੰ ਭਾਰਤ ਰਤਨ ਨਹੀਂ ਦਿੱਤਾ ਜਾਏਗਾ ਤਾਂ ਇਹਨਾਂ ਸਨਮਾਨਾਂ ਦੀ ਜਿਹੜੀ ਉਹਨਾਂ ਦੀ ਜਿਹੜੀ ਗਰਿਮਾ ਹੈ ਜਾਂ ਉਹਨਾਂ ਦੀ ਜਿਹੜੀ ਮਹੱਤਤਾ ਹੈ, ਉਹ ਉਭਾਰ ਨਹੀਂ ਲੈ ਸਕੇਗੀ। ਇਸ ਕਰਕੇ ਬੜਾ ਜ਼ਰੂਰੀ ਹੈ। ਮੈਂ ਸੁਣ ਰਿਹਾ ਸੀ ਕੱਲ੍ਹ ਜਿਹੜੇ punjab 'ਚ ਵਿਰੋਧੀ ਧਿਰ ਦੇ ਆਗੂ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਇਹ ਗੱਲ ਚੱਕੀ ਹੈ ਕਿ ਡਾਕਟਰ ਮਨਮੋਹਨ ਸਿੰਘ ਨੂੰ ਭਾਰਤ ਰਤਨ ਦਿੱਤਾ ਜਾਣਾ ਚਾਹੀਦਾ ਹੈ। ਮੈਂ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੀ ਇਸ ਮੰਗ ਨੂੰ ਜਾਇਜ਼ ਮੰਗ ਦਾ ਅੱਗੇ ਵਧਾਉਣਾ ਔਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੀ ਇਹ ਮੰਗ ਹੋਰ ਅੱਗੇ ਵਧਣੀ ਚਾਹੀਦੀ ਹੈ। ਹੋਰ ਵੀ ਜਿਹੜੇ congress ਦੇ ਔਰ ਦੇਸ਼ ਦੇ ਵੱਡੇ ਲੀਡਰ ਨੇ, ਉਹਨਾਂ ਨੂੰ ਮਿਲ ਕੇ ਇਹ ਮੰਗ ਜ਼ਰੂਰ ਕਰਨੀ ਚਾਹੀਦੀ ਹੈ। ਉਂਝ ਇਹ ਮੰਗ ਕਰਨ ਦੀ ਲੋੜ ਨਹੀਂ ਪੈਣੀ ਚਾਹੀਦੀ। ਇਸ ਤਰ੍ਹਾਂ ਦਾ ਮਕੈਨਿਜ਼ਮ, ਪ੍ਰਬੰਧ ਸਾਡੇ ਮੁਲਕ 'ਚ ਬਣਨਾ ਚਾਹੀਦਾ ਹੈ ਕਿ ਜਿਹੜੇ ਵਿਅਕਤੀ ਕਾਬਲ ਨੇ ਭਾਰਤ ਰਤਨ ਦੇ, ਉਹਨਾਂ ਲਈ ਭਾਰਤ ਰਤਨ ਮੰਗਿਆ ਨਾ ਜਾਵੇ, ਬਲਕਿ ਉਹਨਾਂ ਲਈ ਭਾਰਤ ਰਤਨ ਆਪਣੇ ਆਪ ਐਲਾਨਿਆ ਜਾਵੇ ਇੱਕ ਵਿਵਸਥਾ ਰਾਹੀਂ। ਸੋ ਬਾਕੀ ਵੇਖਦੇ ਹਾਂ ਆਉਂਦੇ ਦਿਨਾਂ ਦੇ ਵਿੱਚ ਭਾਰਤ ਸਰਕਾਰ ਦਾ ਪ੍ਰਤੀਕਰਮ ਕੀ ਹੁੰਦਾ ਹੈ। ਉਂਝ ਪ੍ਰਧਾਨ ਮੰਤਰੀ ਨਰਿੰਦਰ modi ਕਾਫੀ ਦੁਖੀ ਨਜ਼ਰ ਆਏ। ਉਹਨਾਂ ਨੇ ਮੁਲਾਕਾਤ ਕੀਤੀ, ਪਰਿਵਾਰ ਨਾਲ ਜਾ ਕੇ ਦੁੱਖ ਵੰਡਾਇਆ, ਸ਼ਰਧਾਂਜਲੀ ਦੇ ਕੇ ਆਏ। ਅਮਿਤ ਸ਼ਾਹ ਗਏ, ਜੇਪੀ ਨੱਡਾ ਗਏ, ਤਮਾਮ ਮੰਤਰੀ ਗਏ, bjp ਦੀ ਸਾਰੀ ਲੀਡਰਸ਼ਿਪ ਗਈ। ਪਰ ਸਵਾਲ ਨਾਰਾਜ਼ਗੀ ਵਾਲਾ ਵਿਰੋਧੀ ਧਿਰਾਂ ਨੇ ਸਿਰਫ ਇਸ ਗੱਲ ਤੇ ਖੜ੍ਹਾ ਕੀਤਾ ਹੈ ਕਿ ਡਾਕਟਰ ਮਨਮੋਹਨ ਸਿੰਘ ਨੂੰ ਰਾਜਘਾਟ ਤੇ ਥਾਂ ਕਿਉਂ ਨਹੀਂ, ਔਰ ਇਸ ਸਵਾਲ ਦੇ ਉੱਤਰ ਦਾ ਇੰਤਜ਼ਾਰ ਹਜੇ ਤੱਕ ਕਿਸੇ ਕੋਲੇ ਨਹੀਂ ਹੈ। ਇਹਦਾ ਇੰਤਜ਼ਾਰ ਕਰਦੇ ਹਾਂ ਕਿ ਇਹਦਾ ਉੱਤਰ ਕੀ ਦਿੱਤਾ ਜਾਂਦਾ ਹੈ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤਾਜ਼ਾ ਸਥਿਤੀਆਂ ਅਤੇ ਤੁਹਾਡਾ ਪੋਲੀਟੀਕਲ ਐਨਾਲਿਸਿਸ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ, ਖਾਸ ਤੌਰ ਤੇ bjp ਦੇ ਲੋਕ ਜਾਂ ਲੀਡਰ ਜਾਂ ਪਾਰਟੀ, ਕੋਈ ਵੀ ਆਪਣਾ ਪੱਖ ਰੱਖਣਾ ਚਾਹਣ, ਆਪਣੀ ਗੱਲ ਸਾਂਝੀ ਕਰਨ, ਤੇ ਉਹਨਾਂ ਸਾਰਿਆਂ ਦਾ ਵੀ ਸਵਾਗਤ ਹੈ। ਡਾਕਟਰ ਮਨਮੋਹਨ ਸਿੰਘ ਇੱਕ ਵੱਡੀ ਸ਼ਖਸੀਅਤ ਸੀ, ਸੋ ਦੇਸ਼ ਦੇ ਲਈ ਉਹਨਾਂ ਦੀ ਜਿਹੜੀ ਦੇਣ ਹੈ ਉਹਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ। ਬਹੁਤ ਬਹੁਤ ਧੰਨਵਾਦ।